ਉਹ ਜੱਸੀ, ਕਿਵੇਂ ਆ?
ਇਹ ਕੀ ਕਰ ਰਹੇ ਤੁਸੀਂ?
ਉਹ ਕਰਨਾ ਕਰਾਉਣਾ ਕੀ ਆ?
ਆਪਣੀ ਹੱਦ 'ਚ ਰਹਿ ਕੇ ਬੋਲੋ।
ਉਹ ਜੱਸੀ, ਹੱਦ 'ਚ ਰਹਿ ਕੇ ਗੱਲ ਕਰ ਰਿਹਾ।
ਜੇ ਮੇਰੇ ਘਰ ਨੂੰ ਪਤਾ ਲੱਗ ਗਿਆ, ਤੁਹਾਡਾ ਕੀ ਬਣੂਗਾ?
ਪਤਾ ਲੱਗਣ ਵਾਲੀ ਕੀ ਗੱਲ ਹੈ? ਉਹ ਤਾਂ ਖੇਤ ਗਿਆ ਹੋਇਆ। ਨਾਲੇ ਆਹ ਦੇਖ, ਆਹ ਕੋਠੀਆਂ ਕਾਰਾਂ ਸਭ ਤੇਰੇ ਨਾਂ ਕਰਵਾ ਦੂੰ, ਇੱਕ ਵਾਰੀ ਹਾਂ ਤਾਂ ਕਰ ਦੇ।
ਮੈਂ ਤੁਹਾਡੇ ਘਰ ਕੰਮ ਕਰਦੀ ਆ, ਠੀਕ ਹੈ, ਨਾ ਕਿ ਇਹ ਕੁਝ ਕਰਨ ਆਉਣੀ ਆ।
ਉਹ ਜੱਸੀ, ਕੰਮ ਤਾਂ ਤੂੰ ਕਰਦੀ ਆ, ਪਰ ਵੱਸਦੀ ਤਾਂ ਇੱਥੇ ਆ ਨਾ। ਚੱਲ।
ਤੁਸੀਂ ਬੋਲ ਕੀ ਰਹੇ ਹੋ?
ਇੱਕ ਵਾਰੀ ਸੋਚ ਕੇ ਦੱਸੀਂ।
ਤੇ ਗੱਡੀ ਛੱਡ ਗਈ ਹਾਣ ਦੀ।
ਆ ਗਏ ਤੁਸੀਂ?
ਹਾਂ ਜੱਸੀ, ਆ ਗਿਆ ਮੈਂ। ਹੋਰ ਕੰਮ ਕੁਮ ਕਰਦੀ ਪਈ ਆ?
ਕੱਪੜੇ ਸੀਗੇ, ਮੈਂ ਆਇਆ ਸੀ, ਮੈਂ ਧੋ ਦਾਂਗੀ।
ਧੋ ਤੇ ਵੀ ਧੋਤੇ ਨੀ ਕੱਪੜੇ ਵੀ?
ਬਸ ਮਸ਼ੀਨ 'ਚ ਪਾਈ।
ਅੱਛਾ, ਹੋਰ ਰੋਟੀ ਰੂਟੀ ਬਣਾ ਲਈ?
ਹਾਂ, ਬਣਾ ਲਈ ਸੀ ਰੋਟੀ ਮੈਂ।
ਲੈ ਫਿਰ ਪਾਣੀ ਪੂਣੀ ਦਾ ਲਿਆ, ਪਾਣੀ ਦਾ ਪੀ ਲਈਏ।
ਤੁਸੀਂ ਬੈਠੋ, ਮੈਂ ਲੈ ਕੇ ਆਈ।
ਆ ਜਾ, ਲਿਆ ਪਾਣੀ। ਓਏ, ਆਏ ਖਾ ਖਾ ਟੌਫੀਆਂ ਦੇਖੀ, ਕਾਈ ਵੀ ਨਹੀਂ ਲੱਗੀ ਇੱਥੇ ਕਮਰੇ ਚ, ਵੀ ਉਹ ਕਹਿੰਦਾ ਬਾਹਰੇ ਡਿੱਗਦਾ ਬਸ। ਲਿਓ। ਬਸ ਹੀ ਹੋ ਗਿਆ।
ਅੱਜ ਕਿਵੇਂ ਥੱਕੇ ਥੱਕੇ ਜਿਹੇ ਲੱਗਦੇ ਹੋ?
ਉਹ ਜੱਸੀ, ਕੰਮ ਵਾਲਾ ਸੀ ਤਾਂ ਕੰਮ ਕਰਕੇ ਆਇਆ ਸਾਰਾ ਮੈਂ ਤਾਂ।
ਤਾਂ ਰੋਟੀ ਨੂੰ ਲੇਟ ਹੋ ਗਏ ਤੁਸੀਂ।
ਹੋਰ ਤੂੰ ਕਿਹੜਾ ਰੋਟੀ ਦੀ ਲਈ ਪਤਾ ਨਹੀਂ ਕਿਹੜਾ ਕਹਿੰਦਾ ਰੋਟੀ ਮੈਨੂੰ ਤਾਂ ਚਾਹ ਕਰਾਣੀ ਹੁੰਦੀ ਹੈ।
ਸਰਦਾਰ ਜੀ ਨੂੰ ਜਗਜਾਰਾ ਚ ਕੰਮ ਸੀ, ਉੱਧਰ ਚਲੇ ਗਏ। ਕੋਈ ਸੀਗਾ ਰਜਿਸਟਰੀ ਦਾ, ਪਤਾ ਨਹੀਂ ਕਿਵੇਂ, ਨਹੀਂ ਤਾਂ ਮੈਂ ਉਹਦੇ ਹੱਥ ਭੇਜ ਦਿੰਦੀ ਰੋਟੀ।
ਉਹ ਚੱਲ ਪਾ ਲਿਆ ਰੋਟੀ, ਮੇਰੇ ਲਈ ਜਾਨ ਨਿਕਲ ਆਈ ਉਹਦੀ ਹੁਣ ਤਾਂ।
ਮੈਂ ਲੈ ਕੇ ਰੋਟੀ ਮੈਂ ਲੈ ਕੇ ਆਊਂ, ਤੁਸੀਂ ਬੈਠੋ।
ਗੱਲਾਂ ਮਾਰੀ ਜਾਂਦੀ ਬੈਠੀ। ਮੈਂ ਤਾਂ ਬੈਠਾ ਹੀ ਆ। ਲੈ ਬਸ ਰੋਟੀ ਨੂੰ ਕਿਹਾ ਸੀ, ਗੱਲਾਂ ਲੱਗੇ ਨੇ ਮਾਰਨ ਵੇਖੀ ਵੀ ਰੋਟੀ ਦਾ ਪਾ ਲਿਆ ਅਸੀਂ ਅੱਗੇ।
ਲੋ, ਚਾਹ ਪੀ ਲਓ ਪਹਿਲਾਂ, ਫਿਰ ਮੈਂ ਰੋਟੀ ਬਣਾਉਣੀ ਹੈ, ਰੋਟੀ ਖਾ ਲਓ।
ਹਾਂ, ਕੋਈ ਨਾ, ਚੱਲ ਮੈਂ ਚਾਹ ਪੀ ਲੈਂਦੇ ਫਿਰ।
ਹੋਰ ਥਕਾਵਟ ਹੀ ਲਹਿ ਜੂਗੀ ਇੰਨੇ ਨਾਲ ਚਾਹ ਨਾਲ।
ਸਹੀ ਗੱਲ ਹੈ, ਥਕਾਵਟ ਤਾਂ ਲਹਿ ਜਾਣੀ, ਚਾਹ ਦਾ ਥਕਾਵਟ ਲਾਹ ਹੀ ਜਾਂਦੀ, ਤੈਨੂੰ ਪਤਾ ਹੀ ਹੈ।
ਸਵੇਰ ਦੀ ਪੀ ਕੇ ਗਏ ਹੋ ਘੁੱਟ ਚਾਹ ਤੁਸੀਂ।
5 ਵਜੇ ਚਾਹ ਪੀਤੀ ਹੋਈ ਮੇਰੀ।
ਚਲ ਐਂ ਕਰ, ਜਿਹੜਾ ਕੰਮ ਕੁੰਮ ਕਰਨਾ ਇਹ ਕੰਮ ਕਰ ਲੈ, ਫਿਰ ਮੈਂ 10 ਮਿੰਟ ਢੂਹੀ ਸਿੱਧੀ ਕਰਦਾ, ਮੇਰੀ ਢੂਹੀ ਬੜੀ ਦੁਖੀ ਜਾਂਦੀ ਆ।
ਹਾਂਜੀ। ਠੀਕ ਹੈ, ਠੀਕ ਹੈ।
ਹਾਂ, ਠੀਕ ਹੈ।
ਹਾਂਜੀ।
ਢੂਹੀ ਬਹੁਤ ਦੁਖਦੀ ਇੱਕ ਤਾਂ। 2 ਘੰਟੇ ਹੋ ਗਏ ਕਹੇ ਨੂੰ। ਯਾਰ ਉੱਠ। ਤੂੰ ਵੀ ਖਾ ਲਿਆ ਸੀ ਰੋਟੀ?
ਨਹੀਂ, ਮੈਂ ਪਹਿਲਾਂ ਖਾ ਲਈ ਸੀਗੀ ਸਵੇਰੇ।
ਅੱਛਾ।
ਸੋਨੂੰ ਉਡੀਕ ਉਡੀਕ ਕੇ ਫਿਰ ਮੈਂ ਰੋਟੀ ਖਾ ਲਈ, ਤੁਸੀਂ ਲੇਟ ਹੋ ਗਏ।
ਫਿਰ ਤੈਨੂੰ ਪਤਾ ਕੰਮ ਬਾਹਲੇ ਹੁੰਦੇ ਨੇ ਖੇਤਾਂ, ਮੈਂ ਤਾਂ ਕਰਕੇ ਆਉਣੇ ਪੈਂਦੇ ਨੇ ਨਾ। ਮੈਂ ਤਾਂ ਹੁਣ ਕਰਕੇ ਆਉਂਗਾ, ਸਾਰੇ ਕੰਮ ਨਿਬੇੜ ਕੇ ਆਇਆ।
ਇਹ ਵੀ ਤਾਂ ਜ਼ਰੂਰੀ ਹੈ।
ਹਾਂ, ਦਾਲ ਬਹੁਤ ਗਰਮ ਪਈ ਆ।
ਫਿਰ ਹੁਣੇ ਬਣਾਈ ਸੀ ਨਾ, ਮੈਂ ਕਿਹਾ ਚੱਲ ਮੈਂ ਪਾਣੀ ਲੈ ਕੇ ਆਈ।
ਹਾਂ, ਚਲੋ ਕੋਈ ਨਹੀਂ, ਲਿਆਓ ਪਾਣੀ।
ਸਾਗ ਹੀ ਲੈ ਆਇਓ।
ਕੋਈ ਨਹੀਂ, ਲਿਆ ਮੈਂ ਨਾਲ ਤੁਸੀਂ।
ਮੈਨੂੰ ਐਸੀ ਮੈਂ ਚੱਲ ਹੁਣ ਬਣਾ ਲਾਂਗੇ ਸਾਗ ਹਨਾ।
ਖਾਣਾ ਵੀ ਕਰਦਾ ਪਿਆ ਸਾਗ ਖਾਣ ਨੂੰ।
ਤੇ ਹੋਰ ਹੁਣ ਕਿੰਨੇ ਦਿਨ ਹੋ ਗਏ ਸਾਨੂੰ ਕਹੀ ਜਾਂਦੇ ਨੂੰ, ਤੁਹਾਡਾ ਤਾਂ ਕੰਮ ਤੋਂ ਨਹੀਂ ਖਹਿੜਾ ਛੁੱਟਦਾ ਹੈਗਾ।
ਸਾਗ ਨੂੰ ਫਿਰ ਮੇਰਾ ਜੀ ਕਰਦਾ ਖਾਣ ਨੂੰ।
ਸਾਨੂੰ ਹੋਰ ਸਬਜ਼ੀ ਬਣਾ ਲਓ, ਸਰਦਾਰ ਜੀ ਵੀ ਘੱਟ ਹੀ ਖਾਂਦੇ ਨੇ ਸਾਗ।
ਅੱਛਾ, ਚੱਲ ਕੋਈ ਨਾ, ਮੈਂ ਸਾਗ ਨਾ ਫਿਰ ਮੈਂ ਦੁਪਹਿਰੇ ਜਾਊਂਗਾ, ਮੈਂ ਸਾਗ ਨੂੰ ਲਿਆ ਦੂੰਗਾ, ਫਿਰ ਤੂੰ ਬਣਾ ਲਈ ਸਾਗ, ਠੀਕ ਹੈ?
ਟਾਈਮ ਨਾਲ ਇਹ ਬਣਾਉਣ ਤੇ ਹੀ ਟਾਈਮ ਲੱਗਦਾ ਹੈਗਾ ਸਾਗ।
ਹਾਂ, ਕੋਈ ਨਾ ਕੋਈ ਨਾ, ਸਾਗ ਤੈਨੂੰ ਮੈਂ ਲਿਆ ਦੂੰਗਾ, ਜਿਹੜਾ ਟਾਈਮ ਨਾਲ ਮਰਜ਼ੀ ਬਣਾ ਲਈ, ਸਾਰਾ ਸਮਾਨ ਲਿਆ ਦੂੰਗਾ, ਬਣਾ ਲਈ ਸਾਗ, ਪਰ ਮੈਂ ਨਹੀਂ ਖਾਣਾ ਕਰ। ਮੈਨੂੰ ਸਬਜ਼ੀ ਭਾਜੀ ਹੋਰ ਬਣਾ ਦੀ, ਮੈਂ ਲਿਆਉਂਗਾ, ਮੂਲੀਆਂ ਮਾਲੀਆਂ ਲਿਆਉਂਗਾ, ਮੈਨੂੰ ਪਰੌਂਠੇ ਬਣਾ ਦੀ, ਮੈਂ ਉਹ ਖਾ ਲੂੰਗਾ, ਠੀਕ ਹੈ?
ਠੀਕ ਹੈ।
ਹਾਂ ਹਾਂ।
ਨਾਲ ਟਾਈਮ ਨਾਲ ਨਾ ਕੰਮ ਕਰਕੇ ਟਾਈਮ ਨਾਲ ਘਰੇ ਆ ਜਾਇਆ ਕਰੋ ਸ਼ਾਮ ਨੂੰ ਵੀ।
ਕੋਈ ਨਾ ਕੋਈ ਨਾ ਜੱਸੀ, ਟੈਨਸ਼ਨ ਨਾ ਲਿਆ ਕਰ ਮੇਰੀ, ਮੈਂ ਕੰਮ ਨਿਬੇੜ ਕੇ ਮੈਂ ਘਰੇ ਆਉਣਾ ਹੁੰਦਾ, ਮੈਂ ਤੈਨੂੰ ਪਤਾ ਮੈਂ ਬਾਹਰ ਨਹੀਂ ਜਾਂਦਾ ਨਹੀਂ ਫਿਰ।
ਇੰਨਾ ਕਿੰਨਾ ਕੁ ਕੰਮ ਹੁੰਦਾ, ਤੁਸੀਂ ਸਾਰਾ ਦਿਨ ਖੇਤ ਹੀ ਰਹਿੰਦੇ ਹੋ, ਘਰੇ ਵੀ ਗੇੜਾ ਮਾਰ ਲਿਆ ਕਰੋ।
ਜੱਸੀ, ਰੋਟੀ ਖਾਣ ਨਹੀਂ, ਤੂੰ ਮੇਰੇ ਨਾਲ ਬਾਕੀ ਲਿਖੇ ਤਾਂ ਤੈਨੂੰ ਪਤਾ ਲੱਗ ਜੂ ਕੰਮ ਕਿੰਨਾ ਗਾ ਉੱਥੇ। ਮੈਂ ਕਿਹੜਾ ਬਾਹਰ ਨੂੰ ਬੈਠਾ ਰਹਿਣਾ ਉੱਥੇ, ਕੰਮ ਤਾਂ ਵੀ ਸਾਰੇ ਨਿਬੇੜਨਾ, ਕੱਲਾ ਮੈਂ ਕੰਮ ਕਰਨਾ, ਮੈਂ ਕਰੂੰਗਾ ਹੀ ਕੰਮ ਹੁਣ ਉੱਥੇ, ਕੌਣ ਮੇਰਾ ਨਾਲ ਕੰਮ ਕੋਈ।
ਚਲ ਕੋਈ ਨੀ, ਰੋਟੀ ਖਾ ਲਓ ਤੁਸੀਂ।
ਹਾਂ, ਚੱਲ ਕੋਈ ਨੀ, ਮੇਰਾ ਚੱਲੀਏ ਫਿਰ ਤੈਨੂੰ ਸ਼ਾਮ ਨੂੰ ਮੈਂ ਲੈ ਕੇ ਚੱਲਦਾ, ਤੈਨੂੰ ਪਤਾ ਲੱਗ ਜੂ ਨਾਲੇ ਖੇਤ ਕਿੰਨੀ ਕੰਮ ਹੈ।
ਸਹੀ ਹੈ, ਨਾਲੇ ਮੈਂ ਸਾਗ ਲਿਆਉਂਗੀ। ਲੈ ਕੇ ਜਾਵਾਂਗੇ ਨਾ?
ਹਾਂ ਹਾਂ, ਲੱਗੀ ਹੋਈ ਨਹੀਂ, ਲੱਗੀ ਨਾ ਠੀਕ ਆ।
ਚਲ ਮੈਂ ਰੋਟੀ ਲੈ ਕੇ ਆਈ।
ਨਹੀਂ, ਬਸ ਬਸ ਬਸ।
ਇੱਕ ਲੈ ਆਉਂਦੀ।
ਨਹੀਂ, ਬਸ ਇੱਕ ਕਰ ਕੋਈ ਨਹੀਂ, ਮੈਂ ਖਾਣੀ ਰੋਟੀ।
ਠੀਕ ਹੈ।
ਹੂੰ।
ਕੋਈ ਦੇਖ ਰਿਹਾ ਸੀ ਜਾਂ ਮੇਰਾ ਭੁਲੇਖਾ ਸੀ? ਨਹੀਂ, ਵਹਿਮ ਤਾਂ ਨਹੀਂ ਹੋ ਸਕਦਾ। ਬਾਹਰ ਜਾ ਕੇ ਦੇਖਣਾ ਪਏਗਾ। ਕੋਈ ਹੈ ਤਾਂ ਨਹੀਂ ਇੱਥੇ। ਹੋ ਕੋਈ ਸੀ ਜਾਂ ਮੇਰੇ ਮਨ ਦਾ ਵਹਿਮ ਹੈ? ਕੋਈ ਹੈ ਵੀ ਨਹੀਂ, ਫਿਰ ਮੈਨੂੰ ਇਦਾਂ ਕਿਉਂ ਲੱਗਿਆ ਜਿਵੇਂ ਬਾਥਰੂਮ ਵਿੱਚ ਦੇਖ ਰਿਹਾ? ਕੀ ਹੋ ਸਕਦਾ, ਹੋ ਕੀ ਰਿਹਾ ਸਾਰਾ ਕੁਝ?
ਛੱਡ ਗਈ ਮੈਨੂੰ ਹਾਣ ਦੀ, ਮੁੜ ਕੇ ਪਿਆਰ ਤੈਂ ਕੀਤਾ ਹੀ ਨਹੀਂ।
ਸੁਣਦੇ ਨਹੀਂ?
ਹਾਂਜੀ।
ਤੁਸੀਂ ਕਿਤੇ ਗਏ ਨਹੀਂ ਫਿਰ?
ਨਹੀਂ, ਮੈਂ ਖੇਤ ਜਾਣਾ ਹੀ ਆ ਵੈਸੇ ਤਾਂ। ਕੀ ਗੱਲ ਹੋ ਗਈ?
ਮੈਂ ਸਾਗ ਲੈ ਕੇ ਆਉਣਾ ਸੀਗਾ, ਮੇਰੇ ਨਾਲ ਲੈ ਚੱਲਦੇ।
ਖੇਤ ਚੱਲੋਗੇ?
ਹਾਂਜੀ।
ਪਰ ਪੱਕੀ ਤੇ ਤਾਂ ਜਾਣਾ ਲੱਗੇ ਤਾਂ।
ਤੇ ਫਿਰ ਸਾਗ ਵੀ ਲੈ ਕੇ ਆਉਣਾ, ਤੁਸੀਂ ਤਾਂ ਖਾਣਾ ਨਹੀਂ ਗਿਆ ਤਾਂ ਦਿਲ ਕਰਦਾ ਨਾ।
ਚੱਲ ਕੋਈ ਬਾਤ ਚੱਲ, ਬਸ ਮੈਂ ਆ ਗਿਆ ਫਿਰ। ਮੈਂ ਚੱਲ ਚੱਲ ਬਾਹਰ ਚੱਲ, ਮੈਂ ਆ ਗਿਆ।
ਚਲ ਠੀਕ।
ਮੈਂ ਬਾਹਰ ਕਰਨਾ ਮੋੜ ਫਿਰ ਨਹੀਂ। ਲੈ ਜੱਸੀ ਦਾ ਨਹੀਂ ਖਵਾ ਗਿਆ ਸਾਗ ਮੈਨੂੰ, ਇਹਨੂੰ ਸਾਗ ਲਿਆਉਣਾ ਪੁੱਤ ਲਾ ਕੇ। ਚੱਲ ਚੱਲਦੇ ਆ ਫਿਰ, ਲਿਆਉਣਾ ਸਾਗ ਬਣਾ ਕੇ ਜੱਸੀ ਨਾਲ।
ਆ ਵੀ ਸਰਦਾਰ ਦੇ ਇੱਧਰ ਹੀ ਆ।
ਹਾਂ ਹਾਂ, ਸਰਦਾਰ ਦੇ ਆ ਸਾਰਾ।
ਬਹੁਤ ਸੋਹਣਾ ਸਾਗ।
ਹਾਂ ਹਾਂ, ਤੇਰਾ ਉਹ ਤਾਂ ਹੈਗੀ ਆ। ਲੈ ਤੁਰ ਹੈ ਜੱਸੀ।
ਇੱਥੇ ਸਾਗ ਸੋਹਣਾ ਹੈ ਵਾਲਾ।
ਸਾਗ ਸੋਹਣਾ ਜੱਸੀ।
ਬਾਥੂ ਹੈ ਨੀ?
ਹਾਂ, ਸਾਰਾ ਕੁਝ ਹੈ ਜੱਸੀ, ਤੈਨੂੰ ਬਾਥੂ ਮਿਲੂ, ਪਾਲਕ ਮਿਲੂ, ਧਨੀਆ ਮਿਲੂ, ਸਾਰਾ ਕੁਝ ਹੈਗਾ ਉਹਦੇ ਖੇਤ। ਘਬਰਾ ਨਾ ਕਰ।
ਆਹ ਵਾਲਾ ਵੀ ਸਰਦਾਰ ਦਾ ਖੇਤ ਹੈ?
ਹਾਂ ਹਾਂ, ਆਹ ਉਰੋਂ ਲੈ ਕੇ ਉਹ ਸਿਰੇ ਤੱਕ, ਉਧਰੋਂ ਆ ਪਰਾਂ ਗਿਆ, ਸਾਰਾ ਸਰਦਾਰ ਦਾ ਖੇਤ ਹੈ ਇਹ। ਹਾਂ, ਦੇਖ ਲੈ ਸੋਹਣਾ ਜਮਾ ਤੇਰੇ ਵਰਗਾ ਜੱਸੀ।
ਮਸਕੇ ਨਾ ਲਾਓ, ਸਾਗ ਤੜਵਾ ਦਿਓ ਹੁਣ।
ਸਾਗ ਤਾਂ ਦੇਖ ਜੱਸੀ, ਤੈਨੂੰ ਤੋੜਨਾ ਪੈਣਾ।
ਕਿਉਂ?
ਹੋਰ
ਤੁਸੀਂ ਵੀ ਨਾਲ ਮੇਰੀ ਹੈਲਪ ਕਰਾਓਗੇ? ਰਲ ਮਿਲ ਕੇ ਆਪਾਂ ਤੋੜ ਲਾਂਗੇ।
ਨਾ ਤੇਰੀ ਹੈਲਪ ਕਰਾਂ ਮਾਈ। ਲੈ ਕਰ ਹੱਥ, ਤੇਰੀ ਹੈਲਪ ਕਰਾਂ ਮੈਂ, ਕਿਉਂ ਘਬਰਦੀ ਆ? ਠੀਕ ਹੈ ਜੱਸੀ, ਮੈਂ ਤੋੜ ਲੈਣੇ ਸਾਗ ਇਹਨੇ, ਮੈਂ ਗੇੜਾ ਮਾਰਿਆ ਮੈਂ ਪਰਾਂ ਕਿ।
ਠੀਕ ਹੈ।
ਹਾਂ ਹਾਂ, ਚੱਲ ਤੋੜ, ਮੈਂ ਉਧਰ ਗੇੜਾ ਮਾਰ ਕੇ ਆਉਣਾ ਫਿਰ। ਆ ਗਿਆ ਮੈਂ।
ਸਾਗ ਤਾਂ ਸੋਹਣਾ ਜੀ, ਇੱਕ ਬਾਥੂ ਪਾਲਕ ਮੇਥੀ ਮਿਲ ਜਾਣ ਤਾਂ ਵੀ ਚੰਗਾ।
ਜੱਸੀ।
ਹਾਂਜੀ।
ਆਇਆ, ਆਪਾਂ ਸਾਗ ਫੇਰ ਤੋੜ ਲਾਂਗੇ, ਆਜਾ ਉੱਥੇ ਬੈਠਦੇ ਆਂ, ਕਰਦੇ ਆਂਗੇ ਬਹਿ ਕੇ ਗੱਲਾਂ ਬਾਤਾਂ ਆਪਾਂ।
ਮੈਂ ਤਾਂ ਹੁਣ ਤੋੜਨ ਲੱਗ ਗਈ ਸੀ ਸਾਗ।
ਉਹ ਚੱਲ ਆ ਜਾ, ਕੋਈ ਨਹੀਂ, ਸਾਗ ਤਾਂ ਤੋੜ ਲਈ ਫੇਰ, ਆ ਜਾ ਉੱਥੇ ਆ ਜਾ।
ਚਲੋ।
ਆ ਜਾ। ਹੋਰ ਦੱਸ ਬਈ ਜੱਸੀ, ਕਿਵੇਂ ਜੀ ਲੱਗ ਗਿਆ ਘਰੇ ਦਾ? ਤੇਰਾ ਜੀ ਨਹੀਂ ਲੱਗਦਾ, ਮੈਨੂੰ ਪਤਾ ਤੇਰਾ।
ਘਰੇ ਤਾਂ ਸਾਰਾ ਦਿਨ ਕੰਮ ਹੀ ਨਹੀਂ ਮੁੱਕਦਾ ਹੈਗਾ।
ਘਰੇ ਨੀ ਕੰਮ ਮੁੱਕਦੇ, ਘਰੇ ਤਾਂ ਭਾਂਡੇ ਮਾਂਜ ਲਾਂਗੀਆਂ, ਧੋ ਲੈਂਦੀਆਂ।
ਸਫਾਈਆਂ ਕਰ ਲੋ, ਕਦੀ ਆਹ ਕਦੀ ਉਹ।
ਆਏ ਜੀ, ਉਰੇ ਆਇਆ ਬਾਕੀ ਦੇ ਕੀ
ਪਰੇਸ਼ਾਨ ਵੀ ਬਹੁਤ ਹੁੰਦਾ।
ਹਾਂ, ਸਾਹ ਤਾਂ ਹੈਗੀ ਆ। ਦੇਖ ਜੱਸੀ, ਜਿੱਥੇ ਤੱਕ ਤੇਰੀ ਨਿਗਾਹ ਜਾਂਦੀ ਹੈ ਨਾ, ਸਾਰੀ ਸਰਦਾਰ ਦੀ ਆਹ ਜ਼ਮੀਨ ਆ ਗਈ, ਆਹ ਇਧਰ ਸਰਦਾਰ ਦੀ ਮੱਕੀ ਆ ਗਈ।
ਤੁਸੀਂ ਵੀ ਸਾਰਾ ਦਿਨ ਖੇਤ ਹੀ ਬਿਜ਼ੀ ਰਹਿੰਦੇ ਹੋ, ਕਦੇ ਘਰੇ ਵੀ ਦੇਖ ਲਿਆ ਕਰੋ।
ਜੱਸੀ, ਘਰੇ ਵੀ ਦੇਖਦੇ ਆ, ਤੇਰੇ ਵੱਲ ਵੀ ਧਿਆਨ ਦਿੰਦੇ ਆ, ਐ ਨਾ ਕਰਿਆ ਕਰ ਤੂੰ ਚੰਦਰੀਏ।
ਪਤਾ ਸਰਦਾਰ ਕਿਹੋ ਜਿਹੇ ਹੈਗੇ? ਸਾਰਾ ਦਿਨ ਘਰੇ ਮੈਂ ਕਿੰਨਾ ਤੰਗ ਹੁੰਦੀ ਇਕੱਲੀ ਰਹਿ ਕੇ।
ਕਿਉਂ, ਤੈਨੂੰ ਸਰਦਾਰ ਕੀ ਕਹਿੰਦਾ?
ਉਹਨਾਂ ਨੇ ਤਾਂ ਕੀ ਕਹਿਣਾ ਗਾ।
ਜੱਸੀ, ਗੱਲ ਸੁਣ, ਸਰਦਾਰ ਤਾਂ ਬਹੁਤ ਚੰਗਾ ਹੈ, ਸਰਦਾਰ ਕਰਕੇ ਆਪਣਾ ਢਿੱਡ ਪਲਦਾ ਪਿਆ, ਨਹੀਂ ਆਪਾਂ ਹੁਣ ਉਰੀ ਸੜਕਾਂ ਤੇ ਰੋਲਾਂ ਦੀ। ਐਂ ਕਰ, ਔਲਾ ਖਾਲਾ ਲੈ ਫਿਰ, ਦੇਖ ਕੈਸਾ ਵਧੀਆ ਔਲਾ।
<laughs> ਛੱਡੋ, ਉਹ ਦੇਖੋ ਔਲੇ ਵੀ ਕਿੰਨੇ ਲੱਗੇ ਹੋਏ ਨੇ, ਕਦੇ ਲੈ ਕੇ ਆਏ ਵੀ ਅਚਾਰ ਪਾ ਲਾ?
ਹਾਂ,
ਤੇ ਇੱਧਰ ਅਮਰੂਦ, ਕਦੇ ਖਾਣ ਨੂੰ ਕੁਛ ਲਿਆ ਕੇ ਦਿੱਤਾ ਗਾ?
ਲੈ ਜੱਸੀ, ਫਿਰ ਅੱਜ ਪਿਆਰ ਨਾਲ ਔਲਾ ਖਾ ਫਿਰ।
ਕੱਚੇ ਔਲੇ ਕੌਣ ਖਾਂਦਾ ਹੈਗਾ?
ਖਾ ਕੇ ਦੇਖ, ਟੇਸਟ ਤਾਂ ਦੇਖ ਇਹਨਾਂ ਦਾ, ਧਰ ਕੇ ਬੁੱਲ੍ਹਾਂ ਤੇ।
ਮੈਨੂੰ ਤਾਂ ਅਮਰੂਦ ਤੋੜ ਕੇ ਦਿਓ ਉਧਰੋਂ।
ਅਮਰੂਦ ਤੋੜ ਕੇ ਦੇਵਾਂ? ਕੋਈ ਨਾ, ਅਮਰੂਦ ਜ਼ਿਆਦਾ ਉੱਚੇ ਲੱਗੇ ਹੋਣੇ ਜੱਸੀ, ਤੂੰ ਮੇਰੀ ਲੱਤ ਬਾਂਹ ਨਾ ਤੜਾ ਦੀ, ਕਿਤੇ ਡਿੱਗ ਜਾਈਏ, ਕਿਤੇ ਘਰੇ ਬੈਠੇ ਰਹੀਏ, ਫਿਰ ਮੈਨੂੰ ਸਾਂਭੀ ਜਾਏਗੀ ਮੰਜੇ ਤੇ ਬੈਠੇ ਨੂੰ, ਹੈਂ?
ਐਵੇਂ ਥੋੜੀ ਲੱਤਾਂ ਟੁੱਟਦੀਆਂ ਹੁੰਦੀਆਂ ਨੇ।
ਚੱਲ ਕੋਈ ਨਾ, ਘਰੇ ਲਿਆ ਦੂੰ ਤੈਨੂੰ ਅਮਰੂਦ, ਨੂਨ ਲੈ ਕੇ ਆਪਾਂ ਦੋਏ ਖਾਵਾਂਗੇ।
ਅੱਛਾ, ਘਰੇ ਤਾਂ ਥੱਕੇ ਟੁੱਟੇ ਆਉਣੇ ਹੋ, ਖੇਤ ਆ ਕੇ ਤੁਹਾਨੂੰ ਹੁਣ ਤੁਸੀਂ ਰੋਮਾਂਟਿਕ ਹੁੰਦੇ ਹੋਗੇ।
ਹਾਂ, ਤੈਨੂੰ ਪਤਾ ਫਿਰ ਘਰੇ ਕਿੱਥੇ ਹੋ ਜਾਂਦਾ ਰੋਮਾਂਟਿਕ, ਆਪਾਂ ਤਾਂ ਖੇਤ ਤੇ ਹੋਣਾ ਰੋਮਾਂਟਿਕ, ਉਰੇ ਕਹਾਂ ਘਰੇ ਕਦੇ ਕੋਈ ਆਇਆ ਕਦੇ ਕੋਈ ਆਇਆ, ਉਰੇ ਆਪਾਂ ਦੋਏ ਬੈਠੇ ਮੌਜ ਨਾਲ, ਲਵੇ ਨਾ ਉਰਾਂ ਨਾ ਪਰਾਂ ਕੋਈ, ਹੈਂ?
ਮੈਂ ਇਹ ਨਹੀਂ ਕਹਿੰਦੀ ਵੀ ਕੰਮ ਜ਼ਰੂਰੀ ਨਹੀਂ ਹਨਾ, ਕੰਮ ਵੀ ਜ਼ਰੂਰੀ ਆ, ਪਰ ਆਪਦਾ ਪਰਿਵਾਰ ਵੀ ਦੇਖੀਦਾ ਹੁੰਦਾ ਨਾ।
ਅੱਛਾ। ਜੱਸੀ, ਪਰਿਵਾਰ ਦੇਖਦੇ ਤਾਂ ਆਪਾਂ ਤਾਂ ਹੀ ਉਰੇ ਤੱਕ ਆ ਗਏ, ਜੇ ਪਰਿਵਾਰ ਨਾ ਦੇਖਦੇ ਤਾਂ ਆਪਾਂ ਉਰੇ ਤੱਕ ਕਿੱਥੇ ਹੋਣਾ ਸੀਗਾ ਜੱਸੀ?
ਕਿਤੇ ਕੰਮ ਦੇ ਵਿੱਚ ਇੱਥੋਂ ਤੱਕ ਨਾ ਪਹੁੰਚ, ਬਾਅਦ ਚ ਪਛਤਾਉਣਾ ਪਵੇ ਵੀ ਮੇਰਾ ਪਰਿਵਾਰ ਵੀ ਸੀਗਾ।
ਲੈ ਐ ਨਾ ਮੇਰੇ ਕਨੀ ਵੀ ਮੂੰਹ ਕਰ ਲਿਆ ਕਰ, ਮਾੜਾ ਮੋਟਾ ਪਰਾਂ ਮੂੰਹ ਕਰਕੇ ਆ ਤੈਂ, ਮੈਂ ਚੰਗਾ ਨਹੀਂ ਲੱਗਦਾ ਤੈਨੂੰ?
ਗੱਲ ਚੰਗੇ ਦੀ ਨਹੀਂ ਹੈਗੀ ਗੀ।
ਹਾਂ।
ਅੱਛਾ, ਹੁਣ ਤੈਨੂੰ ਖੇਤਾਂ 'ਚ ਆ ਕੇ ਤੈਨੂੰ ਹੁਣ ਰੋਮਾਂਸ ਯਾਦ ਆਉਂਦਾ ਹੈ?
ਹੋਣਾ ਪੈਂਦਾ।
ਤੇ ਜਦੋਂ ਮੈਂ ਘਰੇ ਕਹਿਣੀ ਵੀ ਤੁਸੀਂ ਕੰਮ ਛੱਡ ਕੇ ਘਰੇ ਆ ਜਾਓ, ਕੋਈ 10 ਮਿੰਟ ਉੱਥੇ ਬੈਠ ਕੇ ਗੱਲਾਂ ਬਾਤਾਂ ਕਰਦੇ, ਦੁੱਖ ਸੁੱਖ ਮੇਰਾ ਵੀ ਸੁਣੋ, ਆਪਦਾ ਸੁਣਾਓ, ਨਾ ਉਧਰ ਤਾਂ ਤੁਹਾਡਾ ਕੋਈ ਧਿਆਨ ਨਹੀਂ ਹੁੰਦਾ।
ਜੱਸੀ, ਸਾਰਾ ਕੁਝ ਸੁਣਦੇ ਆ, ਤੂੰ ਐ ਨਾ ਕਰਿਆ ਕਰ ਨਾਲੇ।
ਚੱਲ ਠੀਕ ਆ, ਹੁਣ ਸਾਗ ਤੜਵਾ ਦੋ, ਨਾਲੇ ਬਾਥੂ ਫਿਰ ਰਿੱਝੂਗਾ ਵੀ ਕਿਹੜੇ ਟਾਈਮ ਤੇ।
ਹਾਂ, ਕੋਈ ਨਾ, ਮੈਂ ਲੱਕੜਾਂ ਲਾ ਦੂੰ ਚੁੱਲ੍ਹੇ 'ਚ, ਸੀਮੈਂਟ 'ਚ ਰੁੱਝੂ ਸਾਗ ਤਾਂ, ਤੂੰ ਦੇ ਟੈਨਸ਼ਨ ਨਾ ਲਿਆ ਕਰ। ਚੱਲ ਐਂ ਕਰ ਫਿਰ, ਆ ਜਾ ਸਾਗ ਤੋੜ।
ਨਾਲੇ ਮੁੜ ਸਰਦਾਰ ਜੀ ਵੀ ਆਉਣ ਵਾਲੇ ਹੈਗੇ, ਫਿਰ ਉਹ ਆਖਣਗੇ ਵੀ ਘਰ ਦਾ ਕੰਮ ਛੱਡ ਕੇ ਤੇ ਖੇਤਾਂ ਨੂੰ ਚੱਲ ਪਏ ਆ।
ਚੱਲ ਜੱਸੀ ਫਿਰ, ਤੂੰ ਤੋੜ ਸਾਗ, ਆ ਜਾ।
ਠੀਕ ਹੈ।
ਓਏ ਆ ਜੱਸੀ ਕਿੱਧਰ ਫਿਰਦੀ ਅੱਜ?
ਸਰਦਾਰ ਜੀ, ਤੁਸੀਂ ਇੱਥੇ?
ਉਹ ਜੱਸੀ, ਤੂੰ ਕਿੱਥੇ ਫਿਰਦੀ ਅੱਜ?
ਮੈਂ ਸਾਗ ਲੈਣ ਆਈ ਸੀ ਸਰਦਾਰ ਜੀ।
ਉਹ ਤੈਨੂੰ ਸਾਗ ਲੈਣ ਦੀ ਭਲਾ ਕੀ ਜ਼ਰੂਰਤ ਸੀ? ਤੂੰ ਮੈਨੂੰ ਇੱਕ ਵਾਰੀ ਦੱਸ ਦਿੰਦੀ, ਸਾਗ ਤਾਂ ਮੈਂ ਆਪੇ ਲੈ ਆਉਂਦਾ।
ਮੈਂ ਆਪਦੇ ਘਰ ਵਾਲੇ ਨਾਲ ਆਈ ਸੀ ਸਰਦਾਰ ਜੀ ਇੱਥੇ।
ਉਹ ਯਾਰ ਜੱਸੀ, ਸਾਰਾ ਦਿਨ ਘਰ ਵਾਲਾ ਘਰ ਵਾਲਾ ਨਹੀਂ ਕਰੀਦੀ ਹੁੰਦੀ, ਮਾੜਾ ਮੋਟਾ ਇੱਧਰ ਵੀ ਦੇਖਿਆ ਕਰ।
ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਮੈਂ ਸਮਝੀ ਨਹੀਂ।
ਤੈਨੂੰ ਹਜੇ ਪਤਾ ਨਹੀਂ ਲੱਗਿਆ ਵੀ ਮੈਂ ਕਹਿਣਾ ਕੀ ਚਾਹੁੰਦਾ?
ਨਹੀਂ ਸਰਦਾਰ ਜੀ, ਜੋ ਗੱਲਾਂ ਤੁਸੀਂ ਕਰ ਰਹੇ ਹੋ ਨਾ, ਉਹ ਸਹੀ ਨਹੀਂ ਗਾ।
ਨਾਲੇ ਇੱਕ ਗੱਲ ਦੇਖ, ਜਿੱਥੇ ਤੱਕ ਆ ਤੇਰੀ ਨਿਗਾਹ ਜਾਂਦੀ ਹੈ ਨਾ, ਇਹ ਸਾਰੀ ਜ਼ਮੀਨ ਆਪਣੀ ਹੈ। ਇਹ ਇੱਕ ਦਿਨ ਤੇਰੀ ਵੀ ਹੋ ਸਕਦੀ ਹੈ।
ਮੈਨੂੰ ਨਹੀਂ ਚਾਹੀਦੀਆਂ ਇਹ ਜ਼ਮੀਨ ਜਾਇਦਾਦ ਦਾ ਸਰਦਾਰ ਜੀ।
ਜੱਸੀ, ਇੱਕ ਵਾਰੀ ਹਾਂ ਤਾਂ ਕਰਕੇ ਦੇਖ।
ਸਰਦਾਰ ਜੀ, ਮੇਰੇ ਘਰ ਵਾਲਾ ਹੈਗਾ ਤੇ ਮੈਨੂੰ ਇਹ ਸਤੀ ਤੁਹਾਡਾ ਸਭ ਕੁਝ ਨਹੀਂ ਚਾਹੀਦਾਗਾ। ਮੇਰਾ ਹੱਥ ਛੱਡੋ ਸਰਦਾਰ ਜੀ।
ਜੱਸੀ, ਜੇ ਤੇਰਾ ਹੱਥ ਮੇਰੇ ਹੱਥ ਚੋਂ ਛੱਡਿਆ ਗਿਆ ਨਾ, ਸਮਝ ਲਾ ਸਾਰਾ ਕੁਝ ਹੀ ਛੱਡਿਆ ਗਿਆ। ਕੋਈ ਗੱਲ ਨਹੀਂ ਜੱਸੀ, ਇੱਕ ਦਿਨ ਤਾਂ ਨਾ ਤੈਨੂੰ ਮੇਰੀ ਛਾਤਰੀ ਤੇ ਬੈਠਣਾ ਪਊ। ਨਾਲੇ ਇੱਕ ਗੱਲ ਹੋਰ ਹੈ, ਜਿੰਨਾ ਚਿਰ ਇਹਦੇ ਘਰ ਵਾਲਾ ਮੇਰੇ ਵਿੱਚ ਵਿਚਾਲੇ ਆਉਂਦਾ ਰਹੂਗਾ ਨਾ, ਉਹਦਾ ਹੱਲ ਕਰਨਾ ਹੀ ਪਊ।
ਸੁਣਦੇ ਹੋ?
ਹਾਂ ਸੀ।
ਮੈਨੂੰ ਘਰ ਛੱਡਿਓ।
ਕੀ ਗੱਲ ਹੋ ਗਈ?
ਕੁਝ ਨਹੀਂ, ਬਸ ਸਰਦਾਰ ਜੀ ਆ ਗਏ, ਤੁਸੀਂ ਮੈਨੂੰ ਘਰ ਛੱਡਿਓ।
ਉਹ ਹੁਣ ਤਾਂ ਹੱਸਦੀ ਖੇਡਦੀ ਪਈ ਤੀ, ਮਿੰਟਾਂ ਕਹਿੰਦੀ ਮੈਨੂੰ ਘਰੇ ਛੱਡਿਆ।
ਮੇਰੀ ਗੱਲ ਸਮਝਿਆ ਕਰੋ, ਮੈਨੂੰ ਘਰ ਛੱਡਿਓ।
ਸਰਦਾਰ ਕੁਛ ਨਹੀਂ ਕਹਿੰਦਾ ਹੈਗਾ।
ਕੁਝ ਨਹੀਂ, ਬਸ ਤੁਸੀਂ ਮੈਨੂੰ ਘਰ ਛੱਡਿਓ ਅੱਜ।
ਦੱਸ ਕੀ ਸੱਪ ਲੜ ਗਿਆ ਤੇਰੀ? ਮਿੰਟਾਂ 'ਚ ਕਹਿੰਦੀ ਮੈਨੂੰ ਘਰੇ ਛੱਡਿਆ, ਲੈ ਦੱਸ। ਜੱਸੀ, ਕੀ ਗੱਲ ਹੋ ਗਈ? ਕੀ ਗੱਲ ਹੋਈ, ਰੋਂਦੀ ਪਈ ਆ?
ਤੁਸੀਂ ਚੱਲ ਜਾਓ ਬਸ ਖੇਤ।
ਕੀ ਹੋ ਗਿਆ?
ਤੁਸੀਂ ਜਾ ਕੇ ਸਰਦਾਰ ਦਾ ਕੰਮ ਹੀ ਕਰ ਲਓ, ਖੇਤਾਂ ਤੋਂ ਬਹੁਤ ਹੈ ਬਸ ਤੁਹਾਡੇ ਲਈ ਉਹ।
ਯਾਰ ਚੰਗੀ ਭਲੀ ਤਾਂ ਹੱਸਦੀ ਖੇਡਦੀ ਖੇਤ ਗਈ ਸੀ, ਹੁਣ ਉਹ
ਸੋਨੂੰ ਮੇਰੀ ਕੀ ਜ਼ਰੂਰਤ ਹੈਗੀ? ਤੁਸੀਂ ਜਾ ਕੇ ਖੇਤ ਹੀ ਕੰਮ ਕਰ ਲਓ ਆਪਦਾ।
ਤੇ ਤੇਰੀ ਜ਼ਰੂਰਤ ਹੈਗੀ ਆ। ਲੈ ਯਾਰ, ਕਮਾਲ ਦੀ ਗੱਲ ਆ ਯਾਰ, ਜਿਵੇਂ ਹੱਦ ਹੋਈ ਪਈ ਆ। ਲੈ ਰੋਂਦੀ ਹੁਣ ਉੱਧਰ ਭੱਜ ਗਈ ਰਸੋਈ ਚ। ਯਾਰ ਕੀ ਬਣੂ ਯਾਰ ਇਹਦਾ ਯਾਰ, ਤਪਾ ਲਈ ਯਾਰ। ਹੋਇਆ ਕੀ ਆ? ਆਕੜ ਕੇ ਬਾਰੇ ਭੱਜ ਗਈ।
ਅੱਜ ਤੋਂ ਬਾਅਦ ਮੈਨੂੰ ਸਾਗ ਲੈਣ ਲਈ ਖੇਤ ਨਹੀਂ ਲੈ ਕੇ ਜਾਓਗੇ। ਜੋ ਵੀ ਸਬਜ਼ੀ ਲੈ ਕੇ ਤੁਸੀਂ ਖੁਦ ਲੈ ਕੇ ਆਓਗੇ, ਮੈਨੂੰ ਨਹੀਂ ਬੋਲੋਗੇ ਵੀ ਤੂੰ ਨਾਲ ਚੱਲ।
ਜੱਸੀ, ਕੀ ਗੱਲ ਹੋ ਗਈ ਯਾਰ? ਤੂੰ ਮੈਨੂੰ ਗੱਲ ਵੀ ਦੱਸ।
ਹਰ ਵਾਰ ਖੇਤ, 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 ਤੁਹਾਨੂੰ ਘਰ ਦਾ ਖਿਆਲ ਨਹੀਂ ਕਦੀ ਆਇਆ?
ਖਿਆਲ ਮੈਨੂੰ ਤੇਰਾ ਹੈਗਾ, ਐਂ ਕਰ, ਉਰੇ ਬੈਠ ਕੇ ਮੈਨੂੰ ਗੱਲ ਦੱਸ, ਗੱਲ ਕੀ ਹੋਈ ਆ? ਉਰੇ ਬੈਠ।
ਕੀ ਮੈਂ ਬੈਠਾਂ, ਕੀ ਮੈਂ ਤੁਹਾਡੇ ਨਾਲ ਗੱਲ ਕਰਾਂ? ਤੁਹਾਨੂੰ ਇੰਨੀ ਵੀ ਸਮਝ ਹੈ ਨਹੀਂ ਕਿ ਵੀ ਘਰੇ ਵੀ ਕੋਈ ਰਹਿੰਦਾ ਹੈਗਾ।
ਉਹ ਸਮਝ ਮੈਨੂੰ ਹੈਗੀ ਆ, ਪਤਾ ਲੱਗ ਜੇ ਦੱਸੇਂਗੀ ਮੈਨੂੰ ਫਿਰ। ਜੇ ਤੂੰ ਹੁਣ ਦੱਸੇਂਗੀ ਨਹੀਂ ਗੱਲ ਕੋਈ, ਮੈਨੂੰ ਕਿਵੇਂ ਪਤਾ ਲੱਗੂਗਾ?
ਕਿੰਨੇ ਭੋਲੇ ਹੋ ਤੁਸੀਂ, ਤੁਹਾਨੂੰ ਕੁਝ ਵੀ ਦੁਨੀਆਦਾਰੀ ਦਾ ਨਹੀਂ ਪਤਾ ਚੱਲਦਾ ਹੈਗਾ।
ਮਨ ਨਾ ਖਰਾਬ ਕਰਿਆ ਤੂੰ, ਝੱਲੀ ਆ ਝੱਲੀ, ਮਨ ਨਾ ਖਰਾਬ ਕਰਿਆ ਕਰ।
ਮੈਂ ਹਰ ਵਾਰ ਤੁਹਾਨੂੰ ਕਿੰਨਾ ਕੁ ਟਾਈਮ ਤੁਹਾਨੂੰ ਸਮਝਾਉਂਗੀ?
ਯਾਰ ਐ ਨਾ ਕਰ, ਨਾਲ ਮੇਰਾ ਮਨ ਖਰਾਬ ਕਰਦੀ ਆ, ਨਾ ਤੂੰ ਆਪਦਾ ਮਨ ਖਰਾਬ ਕਰਦੀ ਆ।
ਮੈਨੂੰ ਸੱਚੀ ਮੈਨੂੰ ਘਬਰਾਹਟ ਹੁੰਦੀ ਆ ਹੁਣ ਇਸ ਘਰ ਦੇ ਵਿੱਚ।
ਅੱਛਾ, ਹੁਣ ਘਬਰਾਹਟ ਹੋਣ ਲੱਗ ਗਈ ਤੈਨੂੰ?
ਤੁਸੀਂ ਗੱਲ ਨਹੀਂ ਸਮਝਦੇਗੇ। ਜੋ ਮੈਂ ਤੁਹਾਨੂੰ ਸਮਝਾਉਣਾ ਚਾਹੁੰਦੀ, ਤੁਸੀਂ ਨਹੀਂ ਸਮਝ ਰਹੇ ਹੋ।
ਕੋਈ ਗੱਲ ਹੋਈ ਆ ਜੋ ਤੂੰ ਕਹਿੰਦੀ ਨਹੀਂ ਸਰਦਾਰ ਆ ਗਿਆ, ਤੂੰ ਮੈਨੂੰ ਛੇਤੀ ਘਰੇ ਛੱਡਿਆ ਹਨਾ, ਕੋਈ ਗੱਲ ਹੋਈ ਆ ਉਹ ਤਾਂ?
ਗੱਲ ਕੁਛ ਨਹੀਂ ਹੋਈ, ਠੀਕ ਹੈ?
ਅੱਛਾ।
ਤੁਸੀਂ ਮੇਰੇ ਵੱਲ ਵੀ ਧਿਆਨ ਦਿਓ, ਘਰ ਵੱਲ ਵੀ ਧਿਆਨ ਦਿਓ, ਹਰ ਵਾਰ ਖੇਤ ਦਾ ਹੀ ਨਾ ਦੇਖੀ ਜਾਇਆ ਕਰੋ।
ਉਹ ਝੱਲੀਏ, ਤੇਰਾ ਧਿਆਨ ਵੀ ਮੈਂ ਫੁੱਲ ਦਿੰਦਾ।
ਮੈਂ ਦੇਖ ਰਹੀ ਹਾਂ ਕਿੰਨਾ ਕੁ ਮੇਰਾ ਧਿਆਨ ਦੇ ਰਹੇ ਹੋ ਤੁਸੀਂ।
ਅੱਛਾ, ਤੂੰ ਸਮਝਣ ਦੀ ਕੋਸ਼ਿਸ਼ ਕਰ, ਸਰਦਾਰ ਵਧੀਆ ਆਪਣਾ ਹੈ ਹੀ ਨਹੀਂ ਹੈਗਾ।
ਫਿਰ ਮੈਂ ਗਲਤ ਹੋਊਂਗੀ, ਮੈਂ ਮਾੜੀ ਹੋਊਂਗੀ?
ਤੂੰ ਵੀ ਸਹੀ ਆ, ਆਪਣੇ ਉਹਦੇ ਕਰਕੇ ਆਪਣਾ ਘਰ ਚੱਲਦਾ ਪਿਆ, ਆਪਣੇ ਘਰ ਦਾ ਗੁਜ਼ਾਰਾ ਫੇਰ ਹੀ ਹੋ ਰਿਹਾ। ਜੇ ਉਹ ਨਾ ਹੋਇਆ ਉਰੇ ਆਪਾਂ ਕਿੱਧਰ ਜਾਵਾਂਗੇ ਫਿਰ? ਸਮਝਿਆ ਕਰ, ਦਿਮਾਗ ਤੋਂ ਕੰਮ ਲਿਆ ਕਰ, ਸਰਦਾਰ ਤਾਂ ਆਪਣਾ ਬਹੁਤ ਵਧੀਆ ਭਾਗੋ।
ਤੁਹਾਨੂੰ ਲੱਗਦਾ ਵੀ ਮੈਂ ਉਹਨਾਂ ਨੂੰ ਕੁਝ ਗਲਤ ਬੋਲੂੰਗੀ ਬਿਨਾਂ ਵਜ੍ਹਾ ਤੋਂ?
ਗਲਤ ਉਹ ਵੀ ਨਹੀਂ ਹੈਗਾ, ਗਲਤ ਤੂੰ ਵੀ ਨਹੀਂ ਹੈਗੀ, ਤੂੰ ਵੀ ਸਹੀ ਆ, ਠੀਕ ਆ? ਤੂੰ ਜਾ ਕੇ ਕੰਮ ਕਰ ਲੈ, ਝੱਲੀ ਨਾ ਬਣਿਆ ਕਰ।
ਕਦੋਂ ਸਮਝੋਗੇ ਤੁਸੀਂ ਗੱਲ ਨੂੰ?
ਕੀ ਗੱਲ ਹੈ? ਚੱਲ ਐਂ ਕਰ, ਤੂੰ ਚਾਹ ਲੈ ਕੇ ਆ ਬਣਾ ਕੇ। ਯਾਰ ਕਮਾਲ ਦੀ ਗੱਲ ਆ, ਜਮੀ ਹੱਦ ਹੋਈ ਪਈ ਆ, ਨਾ ਕੋਈ ਗੱਲ ਦੱਸਦੀ ਆ ਵੀ ਗੱਲ ਤਾਂ ਦੱਸ ਦੇ ਮੈਨੂੰ ਪਤਾ ਲੱਗੇ ਜੇ। ਤੇ ਯਾਰ ਮਨ ਖਰਾਬ ਕਰਿਆ ਪਿਆ ਜਮੀ, ਕੀ ਬਣੂ ਯਾਰ।
ਮੈਂ ਕਿਹਨੂੰ ਦੱਸਾਂ ਹੁਣ ਵੀ ਸਰਦਾਰ ਜੀ ਮੇਰੇ ਨਾਲ ਧੱਕਾ ਕਰ ਰਹੇ ਆ? ਕਿਹਦੇ ਕੋਲ ਗੱਲ ਕਰਾਂ? ਜੇ ਇਹਨਾਂ ਕੋਲ ਗੱਲ ਕਰਦੀ ਆ ਤੇ ਇਹਨਾਂ ਨੇ ਜਮਾਂ ਹੀ ਟੁੱਟ ਜਾਣਾ ਵੀ ਇੰਨਾ ਵਿਸ਼ਵਾਸ ਕਰਦੇ ਆ ਸਰਦਾਰ ਜੀ ਤੇ ਇਹ। ਪਰ ਸਰਦਾਰ ਜੀ ਨੂੰ ਵੀ ਦੇਖਣਾ ਚਾਹੀਦਾ ਵੀ ਇੰਨਾ ਭੋਲਾ ਬੰਦਾ ਇਹਦੇ ਘਰ ਖੇਤ ਕੰਮ ਕਰਦਾ ਦਿਨ ਰਾਤ। ਬਹੁਤ ਗਲਤ ਸੋਚਦੇ ਨੇ ਉਹ ਮੇਰੇ ਬਾਰੇ। ਸਰਦਾਰ ਜੀ ਦੀ ਸੋਚ ਗਲਤ ਹੈ, ਪਰ ਮੈਂ ਹੁਣ ਦੱਸਾਂ ਤਾਂ ਦੱਸਾਂ ਕਿਹਨੂੰ? ਇਹ ਤਾਂ ਦਿਨੋਂ ਦਿਨ ਗੱਲ ਵੱਧਦੀ ਜਾ ਰਹੀ ਹੈ।
ਭੋਲੇ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਭੋਲਾ ਹੈਗਾ ਭਾਈ?
ਨਹੀਂ ਚਾਚਾ ਜੀ, ਉਹ ਬਾਹਰ ਨੂੰ ਗਏ ਹੈਗੇ ਹੁਣੇ।
ਨਹੀਂ ਗਏ ਨੇ?
ਹਾਂ, ਆਜੋ ਬਹਿ ਜਾਓ। ਲਓ ਚਾਚਾ ਜੀ ਚਾਹ।
ਕੋਈ ਨਾ ਪੁੱਤਰ, ਮੈਂ ਕਰੂੰ ਗੱਲ, ਚੰਗਾ?
ਠੀਕ ਹੈ ਚਾਚਾ।
ਸਰਦਾਰ ਨਾਲ ਕੋਈ ਗੱਲ ਨਹੀਂ, ਮੈਂ ਕਰੂੰ ਗੱਲ।
ਠੀਕ ਹੈ ਚਾਚਾ ਜੀ।
ਵਾਹ ਓਏ ਜੱਸੀ, ਅੱਜ ਤਾਂ ਈਦ ਵਾਲਾ ਚੰਦ ਬਣੀ ਫਿਰਦੀ ਐ।
ਸਰਦਾਰ ਜੀ, ਤੁਸੀਂ? ਤੁਸੀਂ ਇੱਥੇ ਕਿਵੇਂ?
ਲੈ, ਮੇਰਾ ਘਰ, ਕੀ ਮੈਂ ਆ ਨਹੀਂ ਸਕਦਾ?
ਨਹੀਂ ਸਰਦਾਰ ਜੀ, ਮੇਰੇ ਕਹਿਣ ਦਾ ਮਤਲਬ ਤੁਸੀਂ ਤਾਂ ਖੇਤ ਸੀ ਨਾ।
ਕਿਵੇਂ ਅੱਜ ਖਾਸੀ ਰੂਪ ਚੜ੍ਹਿਆ ਪਿਆ?
ਸਰਦਾਰ ਜੀ, ਮੈਨੂੰ ਤੁਹਾਡੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਉਹ ਗੱਲਾਂ ਚੰਗੀਆਂ ਦੀ ਕੀ ਗੱਲ ਐ, ਵਾਰ ਦੀ ਐ ਤੇਰੇ ਉੱਪਰ ਦੀ ਨੋਟ। ਦੇਖ, ਇਹ ਤਾਂ ਹਜੇ ਥੋੜੇ ਨੇ, ਜੇ ਤੂੰ ਕਹੇ ਨਾ, ਢੇਰੀਆਂ ਲਾ ਦੂੰ ਪੈਰਾਂ 'ਚ ਢੇਰੀਆਂ।
ਇਹ ਗੱਲਾਂ ਚੰਗੀਆਂ ਨਹੀਂ ਸਰਦਾਰ ਜੀ, ਜਿਹੜੀ ਤੁਸੀਂ ਕਰ ਰਹੇ ਹੋਗੇ।
ਤੂੰ ਫਿਕਰ ਕਿਉਂ ਕਰਦੀ ਐ? ਤੂੰ ਤਾਂ ਜੱਸੀ ਊਈਂ ਘਬਰਾਈ ਜਾਂਦੀ ਆ। ਇਸ 'ਚ ਘਬਰਾਉਣ ਵਾਲੀ ਕੀ ਗੱਲ ਐ ਭਲਾ?
ਸਰਦਾਰ ਜੀ, ਆਵਦੀ ਹੱਦ 'ਚ ਰਹੋ ਤੁਸੀਂ।
ਜੱਸੀ, ਹੁਣ ਨਾ ਤੇਥੋਂ ਬਿਨਾਂ ਮੇਰਾ ਸਰਦਾ ਨਹੀਂ ਜੱਸੀ। ਜੱਸੀ, ਇੱਕ ਵਾਰੀ ਹਾਂ ਕਹਿ ਦੇ।
ਸਰਦਾਰ ਜੀ, ਮੈਂ ਇਹਨਾਂ ਕੋਲ ਗੱਲ ਕਰ ਦੇਣੀ ਹੈਗੀ ਕਿ ਫਿਰ ਤੁਸੀਂ ਨਹੀਂ, ਮੈਂ ਉਹਨਾਂ ਨੇ ਤੁਹਾਨੂੰ ਬਖਸ਼ਣਾ ਨਹੀਂਗਾ।
ਜੱਸੀ, ਕਿਉਂ ਕਮਲ ਕਰਦੀ ਐ?
ਮੇਰਾ ਹੱਥ ਛੱਡੋ ਸਰਦਾਰ ਜੀ।
ਤੈਨੂੰ ਮੈਂ ਪਹਿਲਾਂ ਵੀ ਕਿਹਾ ਨਾ।
ਸਰਦਾਰ ਜੀ, ਮੇਰਾ ਹੱਥ ਛੱਡੋ।
ਜੇ ਹੱਥ ਮੇਰੇ ਹੱਥਾਂ ਦੇ ਵਿੱਚੋਂ ਛੱਡਿਆ ਗਿਆ ਨਾ, ਤਾਂ ਜੱਸੀ, ਤੂੰ ਸੜਕਾਂ ਤੇ ਆ ਜਾਏਂਗੀ। ਉਹ ਤੈਨੂੰ ਕੀ ਦੇਊਗਾ? ਉਹ ਤੈਨੂੰ ਕੀ ਦੇ ਸਕਦਾ? ਦੱਸ ਮੈਨੂੰ।
ਜਿਹੜਾ ਸੁੱਖ ਮੈਨੂੰ ਮੇਰੇ ਘਰ ਵਾਲੇ ਨੇ ਦੇ ਦੇਣਾ ਹੈ, ਮੈਨੂੰ ਤੁਹਾਡੇ ਤੋਂ ਨਹੀਂ ਮਿਲਣਾ ਸਰਦਾਰ ਜੀ।
ਯਾਦ ਰੱਖ ਯਾਦ, ਜਿਹੜਾ ਤੇਰੇ ਘਰ ਵਾਲਾ ਨਾ ਤੇ ਤੂੰ, ਜਿਹੜੇ ਆ ਤੂੰ ਮਖਮਲੀ ਕੱਪੜੇ ਪਾਉਣੀ ਆ ਨਾ, ਆਹ ਬੁੱਲ੍ਹਾਂ ਤੇ ਲਿਪਸਟਿਕ, ਆਹ ਤੇਰੇ ਕੰਨਾਂ ਦੇ ਵਿੱਚ ਬਾਲੀਆਂ, ਇਹ ਵੀ ਮੇਰੀ ਬਦੌਲਤ ਨੇ।
ਕਦੋਂ ਇਹ ਸਭ ਕੁਝ ਖਤਮ ਹੋਊਗਾ? ਥੱਕ ਚੁੱਕੀ ਆ ਮੈਂ। ਮੈਂ ਇਹਨਾਂ ਨੂੰ ਦੱਸ ਵੀ ਨਹੀਂ ਸਕਦੀ। ਅੱਜ ਜਿਹੜੇ ਪੈਸੇ ਦੀ ਧੌਂਸ ਦਿਖਾ ਰਹੇ ਮੈਨੂੰ।
ਉਸ ਰੱਬ ਨੇ ਸਾਨੂੰ ਇਹੋ ਜਿਹਾ ਕਿਉਂ ਬਣਾਇਆ ਕਿ ਲੋਕ ਸਾਡੇ ਤੇ ਮਾੜੀ ਨਿਗਾਹ ਰੱਖਣ? ਮੈਨੂੰ ਇਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ। ਮੈਂ ਹੋਰ ਵੇਟ ਨਹੀਂ ਕਰ ਸਕਦੀ। ਬਹੁਤ ਹੋ ਗਿਆ, ਬਹੁਤ ਸਹਿ ਲਿਆ ਹੁਣ ਮੈਂ। ਸਰਦਾਰ ਜੀ ਆਪਦੀਆਂ ਹੱਦਾਂ ਭੁੱਲ ਰਹੇ ਆ। ਮੰਨਿਆ ਕਿ ਅਸੀਂ ਗਰੀਬ ਹਾਂ ਤੇ ਕੰਮ ਕਰਦੇ ਹਾਂ, ਭਾਰੇ ਬਿਸਤਰ ਕਿਸੇ, ਛੀ, ਇਹ ਇੰਨੇ ਭੋਲੇ ਆ, ਇਹਨਾਂ ਨੂੰ ਅਸਲੀਅਤ ਹੀ ਨਹੀਂ ਪਤਾ ਸਰਦਾਰ ਜੀ ਦੀ ਵੀ ਕਿੱਦਾਂ ਦੇ ਨੇ ਉਹ। ਅੱਜ ਮੈਂ ਇਹਨਾਂ ਨਾਲ ਗੱਲ ਕਰੂੰਗੀ, ਚਾਹੇ ਕੁਝ ਵੀ ਹੋ ਜਾਏ।
ਉਹ ਜੱਸੀ।
ਹਾਂਜੀ ਸਰਦਾਰ ਜੀ।
ਇੱਕ ਕੱਪ ਚਾਹ ਲੈ ਕੇ ਆ।
ਲਿਆਈ ਸਰਦਾਰ ਜੀ। ਚਾਹ, ਚਾਹ ਤਾਂ ਸਰਦਾਰ ਜੀ ਅੱਜ ਮੈਂ ਇਦਾਂ ਦੀ ਪਿਆਵਾਂਗੀ ਨਾ, ਸਾਰੀ ਜ਼ਿੰਦਗੀ ਯਾਦ ਰੱਖੋਗੇ। ਸਾਰੀ ਜ਼ਿੰਦਗੀ? ਜੇ ਜ਼ਿੰਦਗੀ 'ਚ ਰਹਿਣਗੇ ਤਾਂ ਤਾਂ ਹੀ ਯਾਦ ਰੱਖਣਗੇ। ਪਾਗਲ ਹੈ ਤੂੰ ਵੀ ਅਸੀਂ। ਅੱਜ ਚਾਹ ਪਿਆਉਣੀ ਹੈ ਫਿਰ ਮੈਂ ਇਹਨਾਂ ਨੂੰ। ਸਰਦਾਰ ਜੀ, ਮੇਰੇ ਹੱਥ ਦੀ ਚਾਹ ਬਹੁਤ ਟੇਸਟੀ ਹੋਊਗੀ। ਜ਼ਿਆਦਾ ਤਾਂ ਨਹੀਂ? ਨਹੀਂ, ਐਂ ਛੇਤੀ ਮਰਨ ਵਾਲਾ ਇਹ। ਸਰਦਾਰ ਜੀ, ਲਓ ਚਾਹ।
ਐਂ ਕਰ, ਬਹਿ ਜਾ ਜੱਸੀ। ਦੇਖ, ਅੱਜ ਤੇਰੇ ਹੱਥ ਦੀ ਚਾਹ ਤੇਰੇ ਵਾਂਗੂ ਮਿੱਠੀ ਹੋਊਗੀ। ਕੀ ਸੋਚਿਆ ਫਿਰ?
ਸਰਦਾਰ ਜੀ, ਮੈਨੂੰ ਲੱਗਦਾ ਮੈਂ ਗਲਤ ਸੀ ਤੇ ਤੁਸੀਂ ਸਹੀ।
ਜੇ ਤੂੰ ਪਹਿਲਾਂ ਸੋਚ ਲੈਂਦੀ ਨਾ, ਫਿਰ ਤੇਰਾ ਕੀ ਜਾਣਾ ਸੀ।
ਪਹਿਲਾਂ ਸਮਝ ਨਹੀਂ ਸੀ ਸਰਦਾਰ ਜੀ ਮੈਨੂੰ, ਸਮਝ ਹੀ ਹੁਣ ਆਈ ਆ।
ਜੱਸੀ, ਜੱਸੀ, ਤੂੰ ਇਹ ਕੀ, ਚਾਹ ਦੇ ਵਿੱਚ ਕੀ ਪਾਤਾ?
ਸਰਦਾਰ ਜੀ, ਸਰਦਾਰ ਜੀ।
ਕਿਉਂ, ਹੋ ਗਈ ਦਿਲ ਦੀ ਤਮੰਨਾ ਪੂਰੀ? ਜੱਸੀ ਨੂੰ ਪਾਉਣਾ ਮੁਸ਼ਕਲ ਹੀ ਨਹੀਂ, ਨਾਮੁਮਕਿਨ ਹੈ। ਸਰਦਾਰ ਜੀ, ਇੱਧਰ ਦੇਖੋ, ਜੱਸੀ ਕੋਲੇ ਬੈਠੀ ਤੁਹਾਡੇ। ਪਾਉਣਾ ਨਹੀਂ ਜੱਸੀ ਨੂੰ ਅੱਜ? ਤੁਸੀਂ ਤਾਂ ਜੱਸੀ ਬਿਨਾਂ ਸਾਹ ਤੱਕ ਨਹੀਂ ਲੈਂਦੇ ਸੀ, ਅੱਜ ਕੀ ਹੋਇਆ ਸਰਦਾਰ ਜੀ? ਆਏਂ ਨਹੀਂ ਜੱਸੀ ਛੇਤੀ ਕਿਸੇ ਹੱਥ ਆਉਣ ਵਾਲੀ। ਦਿਲ ਦੇ ਨਾ ਦਿਲ 'ਚ ਹੀ ਰਹਿ ਜਾਓਗੇ ਉੱਪਰ ਤੁਸੀਂ। ਹਾਲੇ ਥੋੜਾ ਜਿਹਾ ਟਾਈਮ ਹੋਰ ਵੇਟ ਕਰ ਲਓ, ਅੱਗੇ ਅੱਗੇ ਦੇਖਿਓ ਹੁੰਦਾ ਕੀ ਹੈ। ਜੱਸੀ ਹੈ ਮੇਰਾ ਨਾਮ, ਜੱਸੀ। ਇਹ ਤਾਂ ਮੈਂ ਬਹੁਤ ਟਾਈਮ ਪਹਿਲਾਂ ਦੱਸਣਾ ਚਾਹੁੰਦੀ ਸੀ, ਪਰ ਮੈਂ ਸੋਚਦੀ ਸੀ ਸੁਧਰ ਜਾਏਗਾ, ਪਰ ਲੱਛਣ ਤੇਰੇ ਸੁਧਰਨ ਵਾਲੇ ਨਹੀਂ ਸੀਗੇ। ਅੱਜ ਮੈਂ ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ। ਹੈਲੋ, ਕਿੱਥੇ ਹੋ? ਆ ਜਾਓ, ਕੰਮ ਤਾਂ ਹੋ ਗਿਆ। ਜ਼ਿਆਦਾ ਸਵਾਲ ਜਵਾਬ ਨਾ ਕਰੋ, ਜਲਦੀ ਆ ਜਾਓ ਤੇ ਉਹਨਾਂ ਨੂੰ ਨਾਲ ਲੈ ਕੇ ਆਇਓ। ਬਸ ਉਹਨਾਂ ਨੂੰ ਫੋਨ ਕਰ ਦਿਓ, ਜਲਦੀ ਪਹੁੰਚੋ। ਠੀਕ ਹੈ। ਆ ਗਏ ਤੁਸੀਂ?
ਆਇਆ ਸੀ। ਸਰਦਾਰ ਨੂੰ ਕੀ ਕਰਤਾ?
ਜੋ ਤੁਸੀਂ ਨਹੀਂ ਕਰ ਸਕੇ ਅੱਜ ਤੱਕ, ਉਹ ਕੀਤਾ ਮੈਂ।
ਮੈਂ ਤੈਨੂੰ ਕਹਿੰਦਾ ਰਿਹਾ, ਤੂੰ ਮੈਨੂੰ ਦੱਸ, ਤੈਂ ਕਿਹੜਾ ਦੱਸੀ ਕਦੇ ਮੈਨੂੰ ਗੱਲ?
ਚਾਚਾ ਜੀ, ਉਹੀ ਨੇ ਇਹ। ਆ ਜਾ ਭਿੰਦੇ।
ਮਾੜਾ ਮੋਟਾ ਦੇਖ ਲੈ ਬਾਹਰ ਕਿਤੇ ਆਉਂਦਾ ਤਾਂ ਨਹੀਂ ਕੋਈ। ਕਰਤਾ ਇਹਦਾ ਕੰਮ। ਕਿਉਂ ਹੁਣ ਬੋਲ। ਭਰਜਾਈ ਬਹੁਤ ਅੱਤ ਚੱਕੀ ਹੋਈ ਸੀ ਇਹਨੇ ਪਿੰਡ ਦੇ ਵਿੱਚ, ਬਹੁਤ ਅੱਖ ਚ ਰੜਕਦਾ ਸੀਗਾ। ਹੁਣ ਦੇਖ ਭਰਜਾਈ, ਉਹ ਖੜੀ ਆ, ਦੇਖ ਅੱਖਾਂ ਖੋਲ। ਮੇਰਾ ਸਾਲਾ, ਤੂੰ ਵੀ ਘਰ ਬਾਰ ਦੇਖ ਲਿਆ ਕਰ, ਘਰ ਬਾਰ ਕਿ ਨਹੀਂ?
ਬਾਈ ਬਹੁਤ ਦੇਖਿਆ ਮੈਂ, ਜੱਸੀ ਨੂੰ ਕਿਹਾ, ਮੈਨੂੰ ਕਦੇ ਗੱਲ ਨਹੀਂ ਦੱਸੀ।
ਚਾਚੇ ਨੇ ਦੱਸਿਆ ਮੈਨੂੰ, ਕਹਿੰਦਾ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਸੀ।
ਬੰਦੇ ਕਦਾ ਜੇਬ ਤੇ।
ਮੈਂ ਬਹੁਤ ਸਮਝਾਇਆ।
ਮੇਰੀ ਗੱਲ ਸੁਣ ਭਿੰਦੇ, ਜ਼ਿਆਦਾ ਟਾਈਮ ਨਾ ਲਾ, ਜੋ ਕਰਨਾ ਛੇਤੀ ਕਰੋ।
ਚਲੋ ਓਏ, ਚਲੋ। ਚੱਕੋ ਇਹਨੂੰ, ਦੇਖ ਆਸਾ ਪਾਸਾ, ਚਲੋ।
ਮੇਰਾ ਸਾਲਾ ਮਰਨ ਤੋਂ ਬਾਅਦ ਵੀ ਦੇਖ ਲੈ ਕਿੰਨਾ ਆ ਖੜੀ ਆ ਭਰਜਾਈ, ਹੁਣ ਦੇਖ।
ਕਿਉਂ ਸਰਦਾਰਾ, ਅੱਜ ਨਹੀਂ ਜੱਸੀ ਨੂੰ ਛੇੜਨਾ? ਅੱਜ ਨਹੀਂ ਪਿਆਰ ਆਉਂਦਾ ਜੱਸੀ ਤੇ? ਆ ਕੋਠੀਆਂ ਕਾਰਾਂ ਅੱਜ ਨਹੀਂ ਵਾਰ ਦੇਗਾ ਮੇਰੇ ਉੱਤੋਂ ਦੀ। ਦੇਖ, ਜੱਸੀ ਤੇਰੇ ਕੋਲ ਆ ਹੁਣ।
ਕੋਠੀਆਂ ਕਾਰਾਂ ਕਿਹੜਾ ਹੁਣ ਨਾਲ ਲੈ ਜੂਗਾ? ਧੌਂਸ ਦਿਖਾਉਂਦਾ ਸੀ ਪਹਿਲਾਂ। ਚੱਕੋ ਇਹਨੂੰ ਜੱਸੀ, ਹੁਣ ਸਾਂਭ ਦੇ ਇਹਨੂੰ।
ਦੇਖ ਪਿੰਦੇ।
ਬਸ ਠੀਕ ਆ।
ਬਸ ਠੀਕ ਹੈ ਸੀ, ਨਿਬੜਿਆ ਕੰਮ।
ਨਿਬੜਿਆ ਕੰਮ ਵੱਡੇ ਬੈਲੀ ਦਾ।
ਹੁਣ ਇਹਨੂੰ ਟਿਕਾਣੇ ਲਾ ਦੋ, ਹੁਣ ਇੱਥੇ ਨਾ ਕਿਤੇ ਪਿਆ ਰਵੇ, ਜੇ ਕਿਸੇ ਨੇ ਵੇਖ ਲਿਆ ਕੋਈ ਨਹੀਂ ਬਚਣਾ ਆਪਣਾ।
ਖੜੀ ਆ ਭਰਜਾਈ, ਹੁਣ ਦੇਖ।
ਕਿਉਂ ਸਰਦਾਰਾ, ਅੱਜ ਨਹੀਂ ਜੱਸੀ ਨੂੰ ਛੇੜਨਾ? ਅੱਜ ਨਹੀਂ ਪਿਆਰ ਆਉਂਦਾ ਜੱਸੀ ਤੇ? ਆ ਕੋਠੀਆਂ ਕਾਰਾਂ ਅੱਜ ਨਹੀਂ ਵਾਰ ਦੇਗਾ ਮੇਰੇ ਉੱਤੋਂ ਦੀ। ਦੇਖ, ਜੱਸੀ ਤੇਰੇ ਕੋਲ ਆ ਹੁਣ।
ਕੋਠੀਆਂ ਕਾਰਾਂ ਕਿਹੜਾ ਹੁਣ ਨਾਲ ਲੈ ਜੂਗਾ? ਧੌਂਸ ਦਿਖਾਉਂਦਾ ਸੀ ਪਹਿਲਾਂ। ਚੱਕੋ ਇਹਨੂੰ ਜੱਸੀ, ਹੁਣ ਸਾਂਭ ਦੇ ਇਹਨੂੰ।
ਦੇਖ ਪਿੰਦੇ।
ਬਸ ਠੀਕ ਆ।
ਬਸ ਠੀਕ ਹੈ ਸੀ, ਨਿਬੜਿਆ ਕੰਮ।
ਨਿਬੜਿਆ ਕੰਮ ਵੱਡੇ ਬੈਲੀ ਦਾ।
ਹੁਣ ਇਹਨੂੰ ਟਿਕਾਣੇ ਲਾ ਦੋ, ਹੁਣ ਇੱਥੇ ਨਾ ਕਿਤੇ ਪਿਆ ਰਵੇ, ਜੇ ਕਿਸੇ ਨੇ ਵੇਖ ਲਿਆ ਕੋਈ ਨਹੀਂ ਬਚਣਾ ਆਪਣੇ ਚੋਂ।
ਕੋਈ ਨਾ, ਇਹਨੂੰ ਟਿਕਾਣੇ ਲਾਉਣਾ।
ਚਲੋ ਫਿਰ ਲਾਈਏ ਇੱਕ ਟਿਕਾਣੇ ਨੂੰ।
ਆ ਪਿਆ ਜਿਹੜਾ ਜੱਸੀ ਨੂੰ ਪਾਉਣ ਨੂੰ ਫਿਰਦਾ ਸੀ, ਤੋਰਤਾ ਨਾ ਨਰਕਾਂ 'ਚ।